ਫਾਈਨੈਂਸ ਮਿਨਿਸਟਰ ਸਾਹਿਬ, ਇਹ ਦੱਸੋ, ਜਿਹੜਾ ਭਗਵੰਤ ਮਾਨ ਜੀ ਜਹਾਜ਼ ਵਰਤਦੇ ਨੇ, ਤੁਹਾਡਾ ਹੈਲੀਕਾਪਟਰ ਵਰਤਦੇ ਨੇ, ਕੇਜਰੀਵਾਲ ਸਾਹਿਬ ਨੂੰ ਵੀ ਸਾਰੇ ਹਿੰਦੁਸਤਾਨ ਦੇ ਦਰਸ਼ਨ ਕਰਾ ਰਹੇ ਨੇ, ਉਹਦੇ ਤੇ ਖਰਚਾ ਕਿੰਨਾ? ਇਸ ਬਜਟ ਦੇ ਵਿੱਚ ਕੋਈ ਉਹਦਾ ਕਿਸੇ ਕਿਸਮ ਨੂੰ ਇਹ ਪਤਾ ਨਹੀਂ ਕਿ ਟੋਟਲ ਖਰਚਾ ਜਹਾਜ਼ਾਂ ਦਾ ਤੇ ਹੈਲੀਕਾਪਟਰਾਂ ਦਾ ਕਿੰਨਾ ਹੋ ਰਿਹਾ। ਤੁਸੀਂ ਕੋਈ ਜਾਣਕਾਰੀ ਸਾਨੂੰ ਨਹੀਂ ਦਿੱਤੀ। ਇਹ ਸਾਰੀ ਜਾਣਕਾਰੀ ਦੀ ਅਸੀਂ ਤੁਹਾਡੇ ਕੋਲ ਮੰਗ ਕਰ ਰਹੇ ਹਾਂ। ਨਾਲ ਇਹਦੇ ਕਿਰਪਾ ਕਰਕੇ ਜਾਣਕਾਰੀ ਦਿਓ, ਜਿਹੜਾ ਤੁਸੀਂ ਪਬਲਿਸਿਟੀ ਬਜਟ ਹੈ ਤੁਹਾਡਾ, ਉਹ ਕਿਉਂਕਿ ਤੁਸੀਂ ਇੰਨੇ ਜ਼ਿਆਦਾ ਹੈਡਸ ਦੇ ਵਿੱਚ ਪਾਇਆ, ਉਹ ਕਿਰਪਾ ਕਰਕੇ ਕੰਸੋਲੀਡੇਟਡ ਦੱਸਿਆ ਜਾਏ ਕਿ ਪੰਜਾਬ ਸਰਕਾਰ ਨੇ ਪਬਲਿਸਿਟੀ ਵਾਸਤੇ ਸਾਰੀ ਗਵਰਨਮੈਂਟ ਦੇ ਵੱਖ-ਵੱਖ ਮਹਿਕਮੇ ਤੇ ਕਾਰਪੋਰੇਸ਼ਨਾਂ ਕੋਲ ਕਿੰਨੇ ਪੈਸੇ ਦਾ ਇਸਤੇਮਾਲ ਕੀਤਾ। ਤਕਰੀਬਨ 1000 ਕਰੋੜ ਰੁਪਈਆ। ਜੇ ਉਹ ਪੈਸਾ ਸੈਂਟਰ ਦੀਆਂ ਸਕੀਮਾਂ ਵਿੱਚ ਪੈ ਜਾਂਦਾ ਤੇ 7000 ਕਰੋੜ ਰੁਪਈਆ ਵਾਪਸ ਨਹੀਂ ਸੀ ਜਾਣਾ। ਮੈਂ ਸਪੀਕਰ ਤੁਹਾਨੂੰ, ਫਾਈਨੈਂਸ ਮਿਨਿਸਟਰ ਸਾਹਿਬ, ਪੁੱਛਣਾ ਚਾਹੁੰਦਾ, 8000 ਕਰੋੜ ਰੁਪਈਆ ਪੇਂਡੂ ਵਿਕਾਸ ਫੰਡ, ਰੂਰਲ ਡਿਵੈਲਪਮੈਂਟ ਫੰਡ, ਜਿਹਦੇ ਨਾਲ ਪੰਜਾਬ ਦੇ ਪਿੰਡਾਂ ਦੀਆਂ ਸੜਕਾਂ ਬਣਨੀਆਂ ਨੇ, ਰਿਪੇਅਰ ਹੋਣੀਆਂ ਨੇ, ਸਾਡੇ ਸਟੇਡੀਅਮ, ਸਾਡੀਆਂ ਮੰਡੀਆਂ ਰਿਪੇਅਰ ਹੋਣੀਆਂ ਨੇ। ਜਦੋਂ ਤੁਹਾਨੂੰ ਲੋੜ ਸੀ ਚੀਫ ਮਿਨਿਸਟਰ ਨੂੰ ਤੇ ਤੁਹਾਨੂੰ ਨੀਤੀ ਆਯੋਗ ਦੀਆਂ ਮੀਟਿੰਗਾਂ ਜਾਣ ਦੀ, ਉਹ ਤੁਸੀਂ ਬਾਈਕਾਟ ਕਰ ਦਿੱਤਾ। ਜਿਸ ਮੀਟਿੰਗ ਨੂੰ ਹੈੱਡ ਪ੍ਰਾਈਮ ਮਿਨਿਸਟਰ ਕਰਦਾ, ਜਿਸ ਮੀਟਿੰਗ ਦਾ ਪਰਪਸ ਫਾਈਨੈਂਸ ਮਿਨਿਸਟਰ ਨਾਲ ਬਿਠਾ ਕੇ ਸੂਬੇ ਦੇ ਨਾਲ ਜਿੱਥੇ ਵੀ ਫਾਈਨੈਂਸ਼ੀਅਲ ਪ੍ਰੋਬਲਮਸ ਹੈ ਉਹਨੂੰ ਸੌਰਟ ਆਊਟ ਕਰਨਾ, ਉੱਥੇ ਤੁਹਾਡੇ ਮੁੱਖ ਮੰਤਰੀ ਜੀ ਜਹਾਜ਼ ਲੈ ਕੇ ਕੇਜਰੀਵਾਲ ਸਾਹਿਬ ਨੂੰ ਕਦੀ ਕਿਸੇ ਨਾਰਥ ਈਸਟ ਲੈ ਜਾਂਦੇ, ਕਦੀ ਕਿਤੇ ਲੈ ਜਾਂਦੇ। ਇੰਨਾ ਭਾਰੀ ਨੁਕਸਾਨ, penny wise and pound foolish ਅੰਗਰੇਜ਼ੀ ਦੀ ਕਹਾਵਤ ਹੈ, ਇਹ ਬਣੀ penny wise and pound foolish। 8000 crore ਰੁਪਏ ਦੀ ਕਦੀ ਜ਼ਿਕਰ ਤੱਕ ਨਹੀਂ ਕੀਤਾ, ਕਦੀ ਆਪੋਜੀਸ਼ਨ ਨੂੰ ਨਹੀਂ ਕਿਹਾ ਕਿ ਆਓ ਮੇਰੇ ਨਾਲ ਚੱਲੋ, ਪ੍ਰਾਈਮ ਮਿਨਿਸਟਰ ਦੇ ਘਰ ਦੇ ਬਾਹਰ ਧਰਨਾ ਦਈਏ। ਉਹ ਤੁਸੀਂ ਗੱਲ ਕਿਸ ਕਿਸਮ ਦੀ ਕਰਦੇ ਹੋ? ਇਹ ਸੂਬਾ ਜਿਹਦੀ ਪਛਾਣ ਕਿਸਾਨਾਂ ਨਾਲ ਤੇ ਜਵਾਨਾਂ ਨਾਲ ਹੈ। ਅਗਨੀਵੀਰ ਦਾ ਰੈਜ਼ੋਲੂਸ਼ਨ ਤੁਹਾਡੀ ਪਾਰਟੀ ਇਸੇ ਹਾਊਸ 'ਚ ਲੈ ਕੇ ਆਈ, ਅਸੀਂ ਸਪੋਰਟ ਕੀਤਾ ਕਿ ਜਿਹੜੀ BJP ਨੇ ਤੇ ਮੋਦੀ ਸਾਹਿਬ ਨੇ ਜਿਹੜੀਆਂ ਭਰਤੀਆਂ ਫੌਜ ਦੀਆਂ ਬੰਦ ਕੀਤੀਆਂ, ਇਹ ਪੰਜਾਬ ਦੇ ਤੇ ਨਾਰਥ india ਦੇ ਬਹੁਤ ਸਾਰੇ ਸੂਬਿਆਂ ਦੇ ਇੰਟਰਸਟ ਦੇ ਖਿਲਾਫ ਹੈ। ਤੁਸੀਂ ਇੱਕ ਹਫ਼ਤੇ ਬਾਅਦ, ਆ ਮੇਰੇ ਕੋਲ ਚਿੱਠੀ ਦੀ ਕਾਪੀ ਹੈ ਸਪੀਕਰ ਸਾਹਿਬ, ਇੱਕ ਹਫ਼ਤੇ ਬਾਅਦ ਰੈਜ਼ੋਲੂਸ਼ਨ ਮੂਵ ਕਰਨ ਤੋਂ ਬਾਅਦ ਭਗਵੰਤ ਮਾਨ ਜੀ ਡੀਸੀਆਂ ਨੂੰ ਚਿੱਠੀਆਂ ਲਿਖਦੇ ਨੇ ਕਿ ਜੇ ਅਗਨੀਵੀਰ ਦੀ ਭਰਤੀ ਆਈ ਤੇ ਤੁਹਾਡੇ ਵੱਲੋਂ ਕੋਈ ਉਹਦੇ 'ਚ ਕਸਰ ਹੋਈ ਤੇ ਮੈਂ ਤੁਹਾਡਾ ਰਗੜਾ ਕੱਢ ਦੂੰਗਾ। ਇੱਕ ਪਾਸੇ ਤੁਸੀਂ ਅਗਨੀਵੀਰ ਦੇ ਖਿਲਾਫ ਰੈਜ਼ੋਲੂਸ਼ਨ ਮੂਵ ਕਰਦੇ ਹੋ, ਦੂਜੇ ਪਾਸੇ ਤੁਸੀਂ ਡੀਸੀਆਂ ਨੂੰ ਦਬਕਾਉਂਦੇ ਹੋ ਕਿ ਵੱਧ ਤੋਂ ਵੱਧ ਅਗਨੀਵੀਰ ਦੀ ਭਰਤੀ ਕਰਾਈ ਜਾਏ। ਡਬਲ ਫੇਸਡ ਪਾਲਿਸੀਜ਼, ਕਹਿਣਾ ਕੁਝ ਤੇ ਕਰਨਾ ਕੁਝ। ਸੋ ਇਹ ਸਾਰੀਆਂ ਗੱਲਾਂ ਦੇ ਜਵਾਬ ਮੈਂ ਚਾਹਾਂਗਾ। ਦੂਸਰੀ ਗੱਲ ਇੱਕ ਹੋਰ ਰਹਿ ਗਈ, ਕਿਰਪਾ ਕਰਕੇ ਚੀਮਾ ਸਾਹਿਬ ਦੱਸੋ, ਐਡਾ ਵੱਡਾ ਤਾਮ ਝਾਮ ਹੈ ਤੁਹਾਡੇ ਕੋਲ ਐਡਵੋਕੇਟ ਜਨਰਲ ਦੇ ਦਫ਼ਤਰ 'ਚ। ਪਹਿਲੇ ਤੇ ਤੁਹਾਡੀ ਸਾਡੀ ਆਪਣੀ ਬਰਾਦਰੀ ਦਲਿਤ, ਜਿਨ੍ਹਾਂ ਨੂੰ ਤੁਸੀਂ ਕੁਝ ਨਹੀਂ ਸਮਝਦੇ, ਉਹਨਾਂ ਦੀ ਕਿੰਨੀ ਉੱਥੇ ਦੱਸੋ, ਕੀ ਉਹਨਾਂ 'ਚ ਕਾਬਲੀਅਤ ਦੀ ਕਮੀ ਹੈ?
ਤੁਹਾਡਾ ਪੁਰਾਣਾ ਐਡਵੋਕੇਟ ਜਨਰਲ ਨੇ ਲਿਖ ਕੇ ਘੱਲਿਆ, ਕਾਬਲੀਅਤ ਦੇ ਆਧਾਰ ਤੇ ਹੀ ਇਕੱਲੇ ਉੱਥੇ ਅਫਸਰ ਲਾਣੇ ਚਾਹੀਦੇ। ਉਹਦਾ ਮਤਲਬ ਦਲਿਤ ਵਰਗ ਦੇ ਵਿੱਚ ਕਾਬਲੀਅਤ ਦੀ ਕਮੀ। ਤੁਸੀਂ ਅਫਸਰ ਪੂਰੇ ਨਹੀਂ ਲਾਏ, ਉਹਨਾਂ ਦੇ ਕੋਟੇ ਮੁਤਾਬਕ ਨਹੀਂ ਲਾਏ। ਤੁਸੀਂ ਫਾਈਨੈਂਸ ਮਿਨਿਸਟਰ, ਤੁਸੀਂ ਉਹਨਾਂ ਨੂੰ ਪ੍ਰੋਟੈਕਟ ਤੱਕ ਨਹੀਂ ਕੀਤਾ, ਤੁਸੀਂ ਸਾਡੇ ਮੈਂਬਰ ਨੂੰ ਪ੍ਰੋਟੈਕਟ ਨਹੀਂ ਕੀਤਾ। ਤੋ ਮੈਂ ਚਾਹਾਂਗਾ ਕਿ ਕਿਰਪਾ ਕਰਕੇ ਸਾਨੂੰ ਉਹਦੀ ਬਕਾਇਦਾ ਤੌਰ ਤੇ ਦੱਸੀ ਜਾਏ ਲਿਸਟ ਕਿ ਜਿਹੜੇ ਪ੍ਰਾਈਵੇਟ ਵਕੀਲ ਤੁਸੀਂ ਸੁਪਰੀਮ ਕੋਰਟ ਤੇ ਹਾਈ ਕੋਰਟ 'ਚ ਕੀਤੇ ਨੇ, ਉਹ ਕਿੰਨਾ ਪੈਸਾ ਸੂਬੇ ਦਾ ਤੁਸੀਂ ਲਾਇਆ, ਸੋ that Punjab ਦੇ ਲੋਕ ਚੰਗੀ ਤਰ੍ਹਾਂ ਜਾਣ ਸਕਣ ਕਿ ਐਡੀ ਵੱਡੀ ਲੰਬੀ ਚੌੜੀ ਆਰਮੀ ਤੁਸੀਂ ਰੱਖੀ ਹੈ, ਉਸ ਦੇ ਬਾਵਜੂਦ ਤੁਹਾਡਾ ਐਡਵੋਕੇਟ ਜਨਰਲ, ਤੁਹਾਡੇ ਇੱਥੇ ਐਡਵੋਕੇਟ ਜਨਰਲ ਦੇ ਦਫ਼ਤਰ ਦੇ ਬੰਦੇ ਪੰਜਾਬ ਦੇ ਕੇਸਿਸ ਨੂੰ ਜਿਹੜੇ ਨੇ ਉਹ ਬਕਾਇਦਾ ਤੌਰ ਪ੍ਰੋਟੈਕਟ ਹੀ ਨਹੀਂ ਕਰ ਸਕੇ। ਸਾਨੂੰ ਸੈਂਟਰ ਚੋਂ ਬੰਦੇ ਚਾਹੀਦੇ, ਸੈਂਟਰ ਚੋਂ ਇੰਨੇ ਇੰਨੇ ਮਹਿੰਗੇ 25-25 ਲੱਖ ਰੁਪਏ ਦੇ ਇੱਕ ਅਪੀਅਰੈਂਸ ਵਾਸਤੇ ਵਕੀਲ ਚਾਹੀਦੇ। ਨਾਲ ਮੈਂ ਪੁੱਛਣਾ ਚਾਹਾਂਗਾ, ਕਿਰਪਾ ਕਰਕੇ ਸਾਨੂੰ ਲਿਸਟ ਦਿੱਤੀ ਜਾਏ ਚੀਮਾ ਸਾਹਿਬ, 40,000 ਜਿਹੜੇ ਸਰਕਾਰੀ ਮੁਲਾਜ਼ਮ ਨੇ, ਇਹਨਾਂ ਵਿੱਚੋਂ ਕਿੰਨੇ ਐਕਸ ਸਰਵਿਸਮੈਨ, ਕਿੰਨੇ ਉਹ ਮੇਰੇ ਫੌਜੀ ਭਰਾ ਨੇ? ਕਿਉਂਕਿ ਪੰਜਾਬ 'ਚ ਮੇਰਾ ਖਿਆਲ, ਜੇ ਮੈਂ ਗਲਤ ਨਾ ਹੋਵਾਂ ਤਾਂ 15% ਕੋਟਾ ਸੁੱਖੀ ਜੀ ਐਕਸ ਸਰਵਿਸਮੈਨ ਦਾ। ਸਾਨੂੰ ਲਿਸਟ ਦਿੱਤੀ ਜਾਏ ਕਿ ਕਿੰਨੇ ਐਕਸ ਫੌਜੀ ਤੁਸੀਂ ਉਹਦੇ 'ਚ ਭਰਤੀ ਕੀਤੇ ਨੇ। ਪਹਿਲਾ ਤੋਹਫਾ ਇਹਨਾਂ ਨੇ ਦਿੱਤਾ ਫੌਜੀਆਂ ਨੂੰ, ਜੀਓਜੀ ਬਣਾਈ ਸੀ ਸਾਡੀ ਗਵਰਨਮੈਂਟ ਨੇ, ਉਹ ਜਿਹੜੇ ਗਵਰਨੈਂਸ ਦੇ ਸੀ, ਗਾਰਡੀਅਨਸ ਆਫ ਗਵਰਨੈਂਸ, ਆਂਦੇ ਪਹਿਲੇ ਉਹ ਪੈਦਲ ਕੀਤੇ, 35-40 ਹਜ਼ਾਰ ਉਹ ਕੱਢਿਆ। ਹੁਣ ਇਹ ਨੌਕਰੀਆਂ ਦੀ ਫਹਿਰਿਸਤ ਸਾਨੂੰ ਕਿਰਪਾ ਕਰਕੇ ਦਿੱਤੀ ਜਾਏ। ਇੱਕ ਗੱਲ ਮੈਂ ਤੁਹਾਡੇ ਕੋਲ ਪੁੱਛਣਾ ਚਾਹਨਾ ਚੀਮਾ ਸਾਹਿਬ, ਕਾਈਂਡਲੀ ਸਾਨੂੰ ਇੱਥੇ ਦੱਸਿਓ, ਗੁਰਦੁਆਰਾ ਐਕਟ ਜਿਹੜਾ, ਉਹਦੇ 'ਚ ਪ੍ਰੋਵੀਜ਼ਨ ਹੈ ਕਿ sgpc ਦਾ ਫੁੱਲ ਹਾਊਸ ਦੀ ਮੀਟਿੰਗ ਹੋਣ ਵਾਲੀ ਹੈ, ਉਹਦਾ ਆਡਿਟ ਹੋਣਾ ਚਾਹੀਦਾ। ਹਰ ਸਾਲ sgpc ਆਡਿਟ ਕਰਦੀ, ਬਟ ਪੰਜਾਬ ਸਰਕਾਰ ਦਾ ਇੱਕ ਨੁਮਾਇੰਦਾ ਇਹਨਾਂ ਸਾਰਿਆਂ ਦਾ ਆਡਿਟ ਕਰਨ ਦੇ ਵਿੱਚ ਉੱਥੇ ਮਦਦ ਕਰਨਾ ਚਾਹੁੰਦਾ। ਕੀ ਦੋਵਾਂ ਸਾਲਾਂ 'ਚ ਤੁਸੀਂ ਰੋਜ਼ ਸੁੱਖ ਵਿਲਾਸ ਦੀਆਂ, ਤੁਸੀਂ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਵਰਕਿੰਗ ਤੇ ਟਿੱਪਣੀ ਚੀਫ ਮਿਨਿਸਟਰ ਸਾਹਿਬ ਹਰ ਚੀਜ਼ ਤੇ ਕਰਦੇ ਨੇ, ਕਿਰਪਾ ਕਰਕੇ ਦੋਵਾਂ ਸਾਲਾਂ ਤੋਂ ਹੀ ਆਡੀਟਰ ਲਾਇਆ? ਅਜੇ ਤੱਕ ਪੰਜਾਬ ਗਵਰਨਮੈਂਟ ਨੇ ਜਿਹੜਾ ਆਡੀਟਰ ਲਾਣਾ ਸੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਹਿਸਾਬ ਕਿਤਾਬ ਚੈੱਕ ਕਰਨ ਵਾਸਤੇ, ਕੀ ਤੁਸੀਂ ਲਾਇਆ ਕਿ ਨਹੀਂ ਲਾਇਆ? ਪੰਜਾਬ ਦੇ ਲੋਕ ਤੁਹਾਡੇ ਕੋਲ ਪੁੱਛਣਾ ਚਾਹਣਗੇ।
ਕਨਕਲੂਡ ਕਰੋ ਜੀ, ਤੁਹਾਡੀ ਪਾਰਟੀ ਦਾ ਟਾਈਮ ਖਤਮ ਹੋ ਗਿਆ।
ਗੰਨੇ ਦੇ ਮਿੱਲ, ਗੰਨੇ ਦੀਆਂ ਮਿੱਲਾਂ ਜਿਹੜੀਆਂ ਸਰਕਾਰੀ ਨੇ ਤੇ ਪ੍ਰਾਈਵੇਟ ਨੇ, ਕਿਰਪਾ ਕਰਕੇ ਸਾਨੂੰ ਫਿਗਰਸ ਦੱਸੋ ਕਿੰਨੇ ਪੈਸੇ ਬਕਾਇਆ ਰਹਿੰਦੇ ਨੇ ਤੇ ਕਦੋਂ ਤੱਕ ਤੁਸੀਂ ਦਵਾਓਗੇ। ਇਹਦੇ ਨਾਲ ਨਾਲ ਪਾਵਰਕਾਮ, ਜਿਹੜਾ ਪਾਵਰਕਾਮ ਹੈ ਬਿਜਲੀ ਦਾ, ਉਹਨਾਂ ਦਾ ਜੇ ਕਿੰਨਾ ਬਕਾਇਆ ਰਹਿੰਦਾ ਦੇਣ ਵਾਲਾ? ਉਹ ਕਾਗਜ਼ੀ ਪੱਤਰੀ ਤੇ ਵਿਖਾਈ ਜਾਂਦੇ, ਅਸੀਂ ਬੜੇ ਮੁਨਾਫੇ ਚੱਲ ਰਹੇ ਹਾਂ। ਸਹੀ ਮਾਇਨੇ ਦੇ ਵਿੱਚ ਜਿਹੜੇ ਤੁਹਾਡੇ ਦੇਣ ਵਾਲੇ ਬਿੱਲ ਨੇ, ਜਿਹੜਾ ਦੇਣ ਵਾਲਾ ਰਾਸ਼ੀ ਹੈ, ਉਹ ਅਜੇ ਤੱਕ ਬਕਾਇਆ ਪਈ, ਤੁਸੀਂ ਪੈਸੇ ਨਹੀਂ ਦਿੱਤੇ। ਇਹ ਵੀ ਕਿਰਪਾ ਕਰਕੇ ਸਾਹਮਣੇ ਸਾਨੂੰ ਦੱਸਿਆ ਜਾਏ। ਫਿਰ ਮੈਂ ਪੁੱਛਣਾ ਚਾਹੁੰਦਾ, ਤੁਸੀਂ ਹਾਰਟੀਕਲਚਰ ਦੀ ਗੱਲ ਕੀਤੀ, ਅਸੀਂ ਬੜ੍ਹਾਵਾ ਦੇਣਾ ਚਾਹੁੰਦੇ ਹਾਂ। ਕੀਨੂਆਂ ਦਾ ਹਾਲ ਤੁਸੀਂ ਵੇਖਿਆ, ਤੁਹਾਡੀ ਸਰਕਾਰ 'ਚ ਕੀ ਹੋਇਆ? ਉਹਨੂੰ ਬਚਾਉਣ ਵਾਸਤੇ ਸਾਡੇ ਜਿਹੜੇ ਪਲਾਂਟ ਬੰਦ ਪਏ ਨੇ, ਕਿਰਪਾ ਕਰਕੇ ਉਹਦੇ 'ਚ ਕੀ ਤੁਸੀਂ ਕੋਈ ਕਾਰਵਾਈ ਕੀਤੀ, ਮੈਨੂੰ ਦੱਸੋ ਜੀ।
ਜ਼ੁਬਾਨੀ ਤੌਰ ਤੇ ਉਸ ਨੂੰ, ਉਹਦੀ ਪ੍ਰਾਈਸਿਸ ਨੂੰ ਬਚਾਉਣ ਵਾਸਤੇ ਅਜੇ ਤੱਕ ਤੁਸੀਂ ਕੀ ਕੀਤਾ? ਸੋ ਇਹ ਸਾਰੀ ਗੱਲਬਾਤ ਮੈਂ ਇਹਨਾਂ ਨੂੰ ਪੁੱਛਣਾ ਚਾਹੁੰਦਾ। ਇਹ ਸਾਰੇ ਜਵਾਬ ਅਸੀਂ ਚਾਹਾਂਗੇ ਕਿ ਤੁਸੀਂ ਲਿਖਤੀ ਤੌਰ ਤੇ ਆਪਣੇ ਬਿਆਨ ਦੇ ਵਿੱਚ ਪੰਜਾਬ ਦੇ ਲੋਕਾਂ ਨੂੰ ਇੱਥੇ ਸਾਰਾ ਕੁਝ ਰੱਖੋ। ਇਹਦੇ ਨਾਲ ਹੀ ਬੋਲਦੇ ਹੋਏ ਬਜਟ ਤੇ, ਇਸ ਬਜਟ ਨੂੰ ਅਸੀਂ ਰਿਜੈਕਟ ਕਰਨੇ। There is nothing in this budget. There is nothing in this budget for any section of the society. ਨਾ ਇਹਦੇ 'ਚ ਬਜ਼ੁਰਗਾਂ ਵਾਸਤੇ ਕੁਝ ਹੈ, ਨਾ ਸਾਡੀਆਂ ਭੈਣਾਂ ਵਾਸਤੇ ਕੁਝ, ਨਾ ਕਿਸਾਨਾਂ ਵਾਸਤੇ, ਨਾ ਜਵਾਨਾਂ ਵਾਸਤੇ, ਨਾ ਨੌਜਵਾਨਾਂ ਵਾਸਤੇ। ਚੀਮਾ ਜੀ, ਜੇ ਇਕਨੋਮੀ ਚੰਗੀ ਹੁੰਦੀ, ਰੋਬਸਟ ਹੁੰਦੀ, ਤੇ ਹਰ ਸਾਲ 3 ਲੱਖ ਪੰਜਾਬ ਦਾ ਨੌਜਵਾਨ ਬੱਚਾ ਆਪਣੀ ਘਰ ਤੇ ਜ਼ਮੀਨਾਂ ਵੇਚ ਕੇ, 70,000 ਕਰੋੜ ਰੁਪਏ ਦੀਆਂ ਆਪਣੀਆਂ ਜ਼ਮੀਨਾਂ ਦਾ ਮਾਲ ਵੇਚ ਕੇ ਬਾਹਰਲੇ ਦੇਸ਼ਾਂ 'ਚ ਨਾ ਜਾਂਦਾ।
ਠੀਕ ਹੈ ਬਾਜਵਾ ਜੀ, ਕੰਕਲੂਡ ਕਰੋ ਜੀ, ਹੋ ਗਿਆ ਜੀ।
ਤੋ ਮੈਂ ਕਨਕਲੂਡ ਇਹੀ ਕਰ ਰਿਹਾ, we reject your budget, it's a failed budget.
Thank you.
ਤੁਸੀਂ ਧੋਖਾ ਕੀਤਾ ਪੰਜਾਬ ਨਾਲ। ਤੁਸੀਂ ਸੋਚ ਸਮਝ ਕੇ ਇਹ ਜੋ ਕੁਝ ਕੀਤਾ, ਸਾਰਿਆਂ ਤੁਹਾਨੂੰ ਵੀ ਪਤਾ ਸੀ ਕਿ ਇਹਦੇ ਵਿੱਚੋਂ ਨਿਕਲਣਾ ਪਾਣਾ ਕੁਝ ਨਹੀਂ। ਉਹੀ ਗੱਲ ਕੀਤੀ ਜਿਹੜੀ ਉਹ ਕਿਸਾਨ ਭਰਾ ਨੇ ਕੀਤੀ ਕਿ ਮੱਝ ਦੇ ਸਿੰਗਾਂ ਨੂੰ ਹੱਥ ਪੈਣ ਤੋਂ ਮੈਂ ਕੀ ਇੱਥੇ ਕੁਝ ਦੇਣਾ। ਹੁਣ ਜਦੋਂ ਆ ਗਏ, ਉਹ ਹਿਸਾਬ ਪੁੱਛੀਦਾ, ਮਸਤ ਹੋਏ ਬੈਠੇ ਨੇ। ਹੁਣ ਕਹਿੰਦੇ ਮੌਜਾਂ ਮਾਰਨੇ ਆ। ਪੰਜ ਪੰਜ ਕੋਠੀਆਂ ਚੀਫ ਮਿਨਿਸਟਰ ਨੇ ਸਾਂਭੀਆਂ ਨੇ, ਸਵਾ ਸਵਾ ਇਹ 11 1100 ਬੰਦਾ ਸਿਕਿਉਰਿਟੀ ਤੇ ਲੱਗਾ।
Thank you ਜੀ।
ਤੋ ਇਹ ਕਹਿੰਦੇ ਸੀ ਅਸੀਂ ਆਮ ਆਦਮੀ ਆ।
ਨੈਕਸਟ।
ਮਿਹਰਬਾਨੀ ਇਹੋ ਜਿਹੇ ਆਮ ਆਦਮੀਆਂ ਦੀ।
ਠੀਕ ਠੀਕ ਹੈ ਜੀ, thank you.
ਗੁਰੂ ਮਹਾਰਾਜ ਸਾਹਿਬ ਦੇ ਅਸੀਂ ਅਰਦਾਸ ਕਰਾਂਗੇ ਕਿ ਸਾਰਾ ਪੰਜਾਬ ਹੀ ਇਹਨਾਂ ਵਰਗਾ ਆਮ ਆਦਮੀ ਹੋ ਜੇ ਤੇ ਮੌਜਾਂ ਮਾਣੇ, ਜਿਸ ਤਰ੍ਹਾਂ ਹੁਣ ਇਹ ਮਾਰ ਰਹੇ ਨੇ। ਬਹੁਤ ਬਹੁਤ ਸ਼ੁਕਰੀਆ, ਬਹੁਤ ਬਹੁਤ ਤੁਹਾਡੀ ਮਿਹਰਬਾਨੀ। ਜੈ ਹਿੰਦ ਤੇ ਜੈ ਭਾਰਤ।
ਬਾਜਵਾ ਸਾਹਿਬ, ਵੈਸੇ ਜਦੋਂ ਤੁਸੀਂ ਕੋਈ ਚੰਗੀ ਗੱਲ ਕਰਦੇ ਨਾ, ਉਹਦਾ ਬੜਾ ਅਸਰ ਹੁੰਦਾ। ਤੁਸੀਂ ਉਹ ਕਹਿਤਾ ਸੀ ਨਾ ਵੀ ਸਪੀਕਰ ਸਾਹਿਬ ਆਪਰੇਸ਼ਨ ਕਰਾ ਲਿਆ ਤੇ ਠੀਕ ਹੋ ਗਏ ਆ, ਤੇ ਮੈਂ ਬਿਨਾਂ ਆਪਰੇਸ਼ਨ ਤੋਂ ਠੀਕ ਹੋ ਗਿਆ। ਸੋ ਚੰਗਾ ਹੀ ਬੋਲਿਆ ਕਰੋ ਪੰਜਾਬ ਵਾਸਤੇ।